ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕਿੱਧਰ ਸਤਿ ਸ਼੍ਰੀ ਅਕਾਲ ਕਰੀ।
ਆਹ ਜਿਹੜੇ ਹੁਣ ਹਾਲਾਤ ਚੱਲ ਰਹੇ ਆ ਜੀ, ਸੱਚੇ ਪਾਤਸ਼ਾਹ ਸਭ ਨੂੰ ਖੈਰ ਸੁੱਖ ਰੱਖੇ, ਇਹਨਾਂ ਹਾਲਾਤਾਂ ਤੋਂ ਸਭ ਨੂੰ ਬਚਾ ਕੇ ਰੱਖੇ। ਕਿਸੇ ਦਾ ਪੁੱਤ, ਕਿਸੇ ਦਾ ਬੰਦਾ, ਕਿਸੇ ਦਾ ਭਾਈ, ਜਿਹੜੇ ਵਿਚਾਰੇ ਬਾਰਡਰਾਂ 'ਤੇ ਖੜ੍ਹੇ ਨੇ, ਸਭ ਨੂੰ ਖੈਰ ਸੁੱਖ ਰੱਖੇ ਮਹਾਰਾਜ। ਅਤੇ ਆਪਣਾ ਰੰਗਲਾ ਪੰਜਾਬ ਆ ਜਿਹੜਾ, ਐਵੇਂ ਜ਼ਿਕਰ ਹੀ ਹੱਸਦਾ ਰਹੇ, ਖੈਰ ਸੁੱਖ ਰੱਖੇ ਮਹਾਰਾਜ ਸਭ ਨੂੰ। ਅਤੇ ਆਹ ਜਿਹੜਾ ਫਿਰੋਜ਼ਪੁਰ ਜਿਹੜਾ ਡਿੱਗੀ ਆ, ਆਹ ਕੀ ਕਹਿੰਦੇ ਨੇ ਉਹਨੂੰ, ਡਰੋਨ?
ਡਰੋਨ।
ਹਾਂ, ਜਿਹੜਾ ਡਰੋਨ ਡਿੱਗਿਆ ਉੱਥੇ ਤੇ ਉਹਨੇ ਬਹੁਤ ਨੁਕਸਾਨ ਕੀਤਾ ਗਾ। ਵਿਚਾਰਾ ਬਾਬਾ ਗਾ, ਦੇਖ ਜਮਾਂ ਵਿਚਾਰਾ ਝੁਲਸਿਆ ਗਿਆ। ਤੇ ਆਪਾਂ ਕਹਿੰਦੇ ਹਾਂ ਵੀ ਇਹੋ ਜਿਹੀ ਕਿਸੇ 'ਤੇ ਹੋਰ ਨਾ ਹੋਵੇ, ਮੁਸੀਬਤ ਪਵੇ। ਤੇ ਆਹ ਸਾਡੇ ਵੀ ਜੀ ਨੇੜੇ ਹੀ ਹੈਗਾ ਇੱਥੇ ਸਾਡੇ ਕੋਲੇ ਮੱਲ ਸਿੰਘ ਵਾਲਾ ਪਿੰਡ ਆ, ਤੇ ਇੱਥੇ ਵੀ ਡਰੋਨ ਡਿੱਗਿਆ ਗਾ। ਗੱਲ ਕਰ ਵੀ ਆਏ ਆ ਵੀ ਪਿੰਡ ਤੋਂ ਥੋੜ੍ਹਾ ਜਿਹਾ ਦੂਰ ਡਿੱਗਿਆ ਗਾ, ਵੀ ਪਸ਼ੂ ਪਸਾਰੇ ਦਾ, ਜੀਆ ਜੰਤ ਦਾ ਨੁਕਸਾਨ ਹੋਣ ਤੋਂ ਬਚਤ ਰਹਿ ਗਈ, ਵੀ ਵਿਹਲਾ ਵਾਹਣ ਸੀਗਾ, ਉੱਥੇ ਡਿੱਗਿਆ ਗਾ। ਤੇ ਵੀ ਚੱਲ ਪਰਮਾਤਮਾ ਸਭ ਨੂੰ ਖੈਰ ਸੁੱਖ ਰੱਖੇ। ਤੇ ਜਿਵੇਂ ਵੀ ਦੇਖੋ ਕਹਿੰਦੇ ਨੇ ਵੀ ਲਾਈਟਾਂ ਲੂਟਾਂ ਬੰਦ ਕਰੋ ਜਾਂ ਕੁਛ ਵੀ ਮੋਬਾਈਲਾਂ 'ਤੇ ਜਾਂ ਬੈਟਰੀ ਬੂਟਰੀ ਕੋਈ ਨਾ ਲਾ ਕੇ ਰੱਖੋ, ਵੀ ਇਹ ਕਹਿੰਦੇ ਵੀ ਲਾਈਟਾਂ 'ਤੇ ਅਟੈਚ ਕਰਦਾ ਗਾ ਇਹ ਜਿਹੜਾ ਡਰੋਨ ਡਿੱਗਦਾ ਗਾ। ਤੇ ਵੀ ਫਿਰ ਆਪਾਂ ਉਹਨਾਂ ਦੀ ਗੱਲ ਵੀ ਆਪਾਂ ਨੂੰ ਮੰਨਣੀ ਚਾਹੀਦੀ ਆ, ਵੀ ਆਪਾਂ ਟਾਈਮ ਨਾਲ ਆਪਦਾ ਖਾਣਾ ਪਾਣੀ ਖਾ ਕੇ, ਰੋਟੀ ਪਾਣੀ, ਤੇ ਆਪਾਂ ਨੂੰ ਬੰਦ ਕਰ ਦੇਣੀਆਂ ਚਾਹੀਦੀਆਂ ਨੇ। ਉੱਥੇ ਵੀ ਕਹਿੰਦੇ ਲਾਈਟ ਹੀ ਜਗਦੀ ਸੀਗੀ, ਜਿਹੜਾ ਫਿਰੋਜ਼ਪੁਰ ਡਿੱਗਿਆ ਗਾ, ਤੇ ਵੀ ਕਹਿੰਦੇ ਉਹ ਲਾਈਟ 'ਤੇ ਉਹ ਹੋਇਆ ਗਾ। ਤੇ ਜਿਹੜਾ ਆਪਾਂ ਇੱਥੇ ਮੱਲ ਸਿੰਘ ਵਾਲੇ ਕਹਿੰਦੇ ਆਂਗੇ ਵੀ ਉੱਥੇ ਡਿੱਗਿਆ, ਉਹ ਤਾਂ ਵਾਹਣਾਂ 'ਚ ਸੀਗਾ, ਉੱਥੇ ਤਾਂ ਕੋਈ ਲਾਈਟ ਦਾ ਵੀ ਨਹੀਂ ਕੋਈ ਉਹ ਸੀਗਾ, ਵਿਹਲਾ ਵਾਹਣ ਸੀਗਾ ਜਿੱਥੇ ਡਿੱਗਿਆ।
ਵਾਹਣਾਂ 'ਚ ਡਿੱਗਿਆ, ਨੁਕਸਾਨ ਨਹੀਂ ਹੋਇਆ ਕਿਸੇ ਬੰਦੇ ਦਾ, ਨਹੀਂ ਤਾਂ ਨੁਕਸਾਨ ਹੋ ਸਕਦਾ ਸੀ।
ਨੁਕਸਾਨ ਹੋ ਸਕਦਾ ਸੀਗਾ, ਨੁਕਸਾਨ ਤੋਂ ਚੱਲ ਬਚ ਰਹੇ। ਤੇ ਊਂ ਬਹੁਤ ਪਿੰਡਾਂ 'ਚ ਨੁਕਸਾਨ ਹੋਏ ਨੇ। ਆਪਾਂ ਕਹਿੰਦੇ ਹਾਂ ਵੀ ਕਿਸੇ ਦਾ ਵੀ ਜੀਆ ਜੰਤ ਦਾ ਨੁਕਸਾਨ ਨਾ ਹੋਵੇ, ਸਭ ਨੂੰ ਮਾਲਕ ਖੈਰ ਸੁੱਖ ਰੱਖੇ। ਜਿਹੜੇ ਵਿਚਾਰੇ ਬਾਰਡਰਾਂ 'ਤੇ ਖੜ੍ਹੇ ਨੇ, ਉਹ ਵੀ ਕਿਸੇ ਦੇ ਧੀ ਆ, ਕਿਸੇ ਦੇ ਪੁੱਤ ਨੇ, ਕਿਸੇ ਦੇ ਭਾਈ ਆ, ਕਿਸੇ ਦੇ ਸੁਹਾਗ ਨੇ। ਮਹਾਰਾਜ ਉਹਨਾਂ ਨੂੰ ਖੈਰ ਸੁੱਖ ਰੱਖੇ ਵਿਚਾਰਿਆਂ ਨੂੰ। ਸਤਿ ਸ਼੍ਰੀ ਅਕਾਲ।